ਏਜੰਡੇ ਤੇ ਲਿਆ ਰਹੇ ਆ ਵੀ ਇਹ ਪੰਜਾਬ ਨੂੰ ਇੱਕ ਤੇ ਇਹਨੂੰ ਸਟੇਟ ਯੂਨੀਵਰਸਿਟੀ ਵੱਲ ਵਧਣਾ ਚਾਹੀਦਾ ਆਪਣੀ ਵਿਧਾਨ ਸਭਾ 'ਚ ਲਿਆ ਕੇ, ਤੇ ਉਸ ਦੇ ਉੱਤੇ ਵੀ ਸਾਡੀ ਪਾਰਲੀਮੈਂਟ ਦੇ ਤੁਹਾਡੇ ਮੈਂਬਰ ਨੇ,
ਉਹ ਤਾਂ 100% ਕਿਉਂਕਿ
ਇੰਟਰਸਟੇਟ ਦਰਜਾ ਤਾਂ ਪ੍ਰਧਾਨ ਜੀ ਰਹਿ ਹੀ ਨਹੀਂ ਗਿਆ ਜੀ ਹੁਣ, ਕਿਉਂਕਿ ਜੇ
ਦੂਜੇ ਪੰਜਾਬ ਦੇ ਮੈਂਬਰ ਨੇ, ਉੱਥੇ ਵੀ ਇਹ ਗੱਲ ਰੱਖੀ ਜਾਵੇ।
ਨਹੀਂ, ਤੁਸੀਂ ਗੱਲ ਸਮਝੇ ਨਹੀਂ।
ਚੰਡੀਗੜ੍ਹ ਨੂੰ ਰਾਜ ਮੰਨਦੇ ਆਪਾਂ ਜੀ ਤਾਂ।
ਹਾਂਜੀ
ਨਹੀਂ, ਇੱਕ ਹੋਰ ਗੱਲ ਹੈ, ਇਹਨਾਂ ਨੇ SGPC ਦਾ ਜਿਹੜਾ ਐਕਟ ਹੈ ਨਾ, ਸੁਪਰੀਮ ਕੋਰਟ ਤੋਂ ਮੋਹਰ ਲਵਾਤੀ ਹੈ ਕਿ ਤੁਸੀਂ ਇੰਟਰ ਸਟੇਟ, ਇੱਕ ਸਟੇਟ ਇੰਟਰ ਉਹ ਐਕਟ ਬਦਲ ਸਕਦਾ ਹੈ।
ਹਾਂਜੀ ਹਾਂਜੀ ਠੀਕ ਹੈ, ਬਿਲਕੁਲ।
ਹਰਿਆਣਾ ਅਸੀਂ ਵੀ ਇੱਕ ਪਹਿਲੇ ਤਾਂ ਨਹੀਂ ਕਰਾਂਗੇ ਕਿ ਉਹ ਸਾਡੇ ਸਾਡੀ ਸਟੇਟ, ਕਿਉਂਕਿ ਆਹ ਜਿਹੜੀ ਸਾਰੀ ਜ਼ਮੀਨ ਹੈ, ਆ ਪੰਜਾਬ ਦੀ ਜ਼ਮੀਨ ਤੇ ਆਈ ਹੈ ਸਾਰਾ ਕੁਝ, ਜਿਹੜਾ ਸਾਰਾ ਚੰਡੀਗੜ੍ਹ ਬਣਿਆ ਪੰਜਾਬ।
ਹਾਂਜੀ, ਪੰਜਾਬ ਕਿਉਂਕਿ ਹੁਣ ਸਰ ਇੱਕ ਇੰਸਟੀਚਿਊਟ ਹੀ ਪੰਜਾਬ ਦਾ ਇੱਥੇ ਬਚ ਗਿਆ ਜਿਹੜਾ 550 ਏਕੜ ਦੇ ਵਿੱਚ ਆ ਪ੍ਰਾਈਮ ਲੋਕੇਸ਼ਨ ਤੇ ਯੂਨੀਵਰਸਿਟੀ ਬੈਠੀ ਹੈ। ਜੇ ਕੱਲ ਇਸ ਸੈਂਟਰ ਕੋਲ ਜਾਂਦੀ ਹੈ ਤੇ ਇੱਥੇ ਇਹਨੂੰ ਸ਼ਿਫਟ ਵੀ ਯੂਨੀਵਰਸਿਟੀ ਨੂੰ ਕਿਤੇ ਹੋਰ ਕਰ ਸਕਦੇ ਨੇ, ਕਿਸੇ ਹੋਰ ਪਰਪਸ ਲਈ ਯੂਜ਼ ਕਰਦੇ ਆ। ਦੂਜੇ ਜਿਵੇਂ ਸਾਡਾ ਪੈਕ ਸੀ, ਉਹ ਪੈਕ ਵੀ ਇਹਨੇ ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਹਿੱਸਾ ਸੀ, ਹੁਣ ਉਹਨੂੰ ਤੋੜ ਕੇ ਨਾ ਬੋਰਡ ਆਫ ਗਵਰਨੈਂਸ ਲਿਆ ਕੇ ਹੁਣ ਸੈਂਟਰਲ ਰੂਲਸ ਉੱਥੇ ਲਾਤੇ ਆ। ਉੱਥੇ ਐਡਮਿਸ਼ਨ ਵੀ ਆਲ ਇੰਡੀਆ ਰੈਂਕਸ ਦੇ ਨਾਲ ਹੁੰਦੀ, ਪੰਜਾਬ ਦਾ ਬੱਚਾ ਹੁਣ ਉਹਨੂੰ ਯੂਨੀਵਰਸਿਟੀ ਬਣਾ ਰਹੇ, ਉਹਦਾ ਨਾਮ ਵੀ ਹਿੰਦੀ ਦੇ ਵਿੱਚ ਪੰਜਾਬ ਇੰਜੀਨੀਅਰਿੰਗ ਕਾਲਜ ਤੋਂ ਕਰਕੇ ਕਰ ਰਹੇ ਆ।
ਕੋਟਾ ਵੀ ਗਿਆ ਜੀ ਪੰਜਾਬ ਦਾ।
ਸੋ ਜਿਵੇਂ ਵਿਧਾਨ ਸਭਾ ਉਹ ਵੀ ਅੱਧੋ ਅੱਧ ਵੀ ਹਰ ਚੀਜ਼ ਨੂੰ ਡਿਸਪਿਊਟਡ ਬਣਾ ਕੇ ਤੇ ਇਹਨੂੰ ਬਿਲਕੁਲ ਵੱਖਰਾ ਕਰਨਾ ਚਾਹੁੰਦੇ ਨੇ। ਸੋ ਅਸੀਂ ਚਾਹੁੰਦੇ ਆ ਵੀ ਇਹਦੇ ਤੇ ਲਾਮਬੰਦੀ ਕਰਕੇ 1966 ਦੇ ਮਸਲੇ ਸਾਰੇ।
ਸੀ ਮੈਂ ਤਾਂ ਅਸੀਂ ਵੀ ਇਹਨਾਂ ਨਾਲ ਬਹਿ ਕੇ ਜੋ ਪ੍ਰੋਗਰਾਮ ਤੁਸੀਂ ਸੁਜੈਸਟ ਕਰੋਗੇ, ਅਸੀਂ ਵੀ ਸੁਜੈਸਟ ਕਰਦੇ ਹਾਂ, ਵੀ ਫਾਈਟਰਸ ਟੂ the and.
ਹਾਂਜੀ। ਬਹੁਤ।